ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਰੇ ਭਰਾਵਾਂ ਨੂੰ ਆਪਾਂ ਟੋਟਲ ਪੰਜ ਕੁ ਐਨੀਮਲ ਦਿਖਾਉਣੇ ਨੇ, ਪੰਜ ਕੁ ਵਹਿੜਾਂ ਦਿਖਾਉਣੀਆਂ ਨੇ, ਜਿਹਦੇ ਵਿੱਚ ਇੱਕੋ ਇੱਕ ਹੀ ਨਗ ਅੱਜ ਸੇ- ਬਿਲਕੁਲ ਜਿਹੜਾ ਦੋਸਤੋ ਸੋਇਆ ਸਵਾਇਆ ਪਸ਼ੂ ਆ, ਬਾਕੀ ਵਹਿੜਾਂ ਸਾਰੀਆਂ ਗੱਭਣ ਜਰਸੀ ਨਸਲ ਬਰੀਡ ਦੇ ਵਿੱਚ ਵਹਿੜਾਂ ਹੋਣਗੀਆਂ। ਤਕਰੀਬਨ ਕੋਈ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸੂ ਪੈਣਗੀਆਂ, ਠੀਕ ਆ ਜੀ। ਤਿਆਰੀ ਕੰਪਲੀਟ ਕਰੀ ਬੈਠੀਆਂ ਨੇ, ਕੋਈ ਦੋ ਚਾਰ ਦਿਨ ਕਈਆਂ ਦੇ ਬਾਕੀ ਆ, ਇੱਕ ਦੋ ਨਗ ਜਿਹੜੇ ਆ ਤਕਰੀਬਨ ਕੋਈ ਹਫ਼ਤਾ ਹਫ਼ਤਾ ਲੈਣ ਵਾਲੇ ਆ। ਸੋ ਚਾਰ ਜਿਹੜੀਆਂ ਜਰਸੀ ਵਹਿੜਾਂ ਨੇ ਗੱਭਣ, ਇੱਕ ਸੂਈ ਸਵਾਈ ਵਹਿੜ ਤੁਹਾਨੂੰ ਦਿਖਾਉਣੀ ਹੈ ਪੂਰੀ ਵੱਡੀ ਐਚ ਐਫ ਬਰੀਡ ਦੇ ਵਿੱਚ।
ਹਾਂ
ਪੂਰੀ ਗੱਲਬਾਤ ਕਰਾਂਗੇ। ਬਾਕੀ ਵਿਜ਼ਿਟ ਮੇਰਾ ਭਰਾ, ਠੀਕ ਆ ਜੀ, ਪਿੰਡ ਤੁਸੀਂ ਸੁਰ ਸਿੰਘ ਕਰ ਲਿਆ ਜੇ। ਤਰੀਕ ਅੱਜ ਨੋਟ ਕਰ ਲਓ ਚੌਵੀ ਜਨਵਰੀ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ, ਜੀ ਆਇਆਂ ਨੂੰ ਜੀ।
ਹੋਰ ਭਰਾ ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ, ਸਤਿਕਾਰ ਕਰਦੇ, ਮਾਣ ਕਰਦੇ ਆ। ਵੱਧ ਤੋਂ ਵੱਧ ਵੀਰ ਜੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜੋ ਕਿ ਆਉਣ ਵਾਲੇ ਫਾਰਮਾਂ ਤੱਕ ਪਹੁੰਚ ਜਾ ਕਰੇ।
ਬਿਲਕੁਲ ਜੀ। ਲੈ ਵੀ ਸੰਦੀਪ ਵੀਰ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਤਕਰੀਬਨ ਸੇਲ ਸੂਲ ਹੋ ਗਏ ਸਾਰੇ।
ਸੰਧੂ ਸਾਹਿਬ ਬੜੀ ਕਿਰਪਾ ਗੁਰੂ ਰਾਮਦਾਸ ਦੀ। ਸਾਰੇ ਭੈਣ ਭਰਾ ਚਲੋ ਅੱਗੇ ਵੀ ਆਪਣੇ ਗਾਹਕ ਪੱਕੇ ਵੀ ਲੱਗੇ ਆ ਵੀਡੀਓ ਦੇ, ਤੇ ਜਿਹੜਾ ਉਧਰ ਮਾਲ ਪਾਇਆ ਸੀ ਉਹ ਤੋਂ ਪਹਿਲਾਂ ਪਾਇਆ ਉਹ ਵੀ ਵੇਖ ਗਿਆ, ਜਿਹੜਾ ਕੱਲ ਮਾਲ ਪਾਇਆ ਆਪਾਂ ਵੀਡੀਓ ਪਾਈ ਕੱਲ ਵਾਲਾ ਮਾਲ ਵੀ ਸਾਰਾ ਸੇਲ ਹੋ ਗਿਆ ਜੀ।
ਆ ਆ ਹਾਂ
ਇਤਨਾ ਹੀ ਘੱਲਦੀਆਂ, ਕੋਈ ਵੀਰ ਇੱਧਰ ਦੂਰ ਦਾ ਸੀ ਵਪਾਰੀ ਕਿਸੇ ਨੇ ਲਈਆਂ, ਇਤਨਾ ਘੱਲੀਆਂ ਸੰਧੂ ਸਾਹਿਬ ਗੱਡੀ ਹੱਥ ਪੈਸੇ ਆਉਂਦੇ ਆ, ਜਿਹੜੀ ਗੱਲ ਆਖੀ ਉਹ ਜਾ ਕੇ ਨਿਕਲੀ ਆ।
ਆ ਹਾਂ, ਆ ਚੰਗੀ ਗੱਲ,
ਇਹ ਨਹੀਂ ਵੀ ਦੱਸਣਾ ਕੁਝ ਤੇ ਨਿਕਲਣਾ ਕੁਝ।
ਸਹੀ ਆ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ ਬੈੜ,
ਦੂਜਾ ਸੂਬਾ ਵੈੜ ਦਿਖਾ ਰਹੇ ਹਾਂ, ਠੀਕ ਆ ਜੀ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈ ਆ।
ਰਾਤੀ ਸੂਈ ਜੇ, ਤੇ ਆ ਬੱਚਾ ਹੁਣ ਸੰਧੂ ਸਾਹਿਬ ਲੱਗਣ ਨਾ ਥੱਲੇ ਤੇ ਉਹਦੇ ਕਰਕੇ ਪਸਮਾ ਜਾ ਮਾਰ ਗਈ ਤੇ ਤਾਂ ਕਰਕੇ ਗਿੱਲਾ ਨਾੜੂ ਜੀ ਬਿਲਕੁਲ ਆ ਵੇਖੋ, ਇਹ ਨਹੀਂ ਕੋਈ ਸੁੱਕਾ ਆ ਵੇਖੋ ਗਿੱਲਾ ਨਾੜੂ,
ਮਗਰ ਵੱਛੀ, ਹਾਂ ਨਾੜੂਆ ਨਾਲ ਆ, ਮਗਰ ਵੱਛੀ ਆ ਗਈ ਆ। ਹਾਂ ਠੀਕ ਆ। ਸੋ ਵੱਡੀ ਵੈੜ ਆ, ਦੂਜਾ ਸੂਆ, ਥਣ ਥੱਪੇ ਵਾਲੀ ਆ। ਆ ਵੇਖੋ
ਬਹੁਤ ਚੰਗੀ ਹੈ ਜੀ,
ਮੁੱਠੀ ਮੁੱਠੀ ਵਾਲਾ ਥਣ ਲੱਗਾ, ਵੇਖੋ ਸਪੇਸ ਵੰਡ ਚੌਂ ਨੁਕਰਾਂ ਤੇ ਪੀੜੀ ਦੇ ਪਾਵੇ, ਤਾਂ ਪੂਰੇ ਵੱਡੇ ਕੱਦ ਹਾਈਟ ਦੀ ਆ, ਠੀਕ ਆ ਜੀ।
ਨਿੱਗਰ ਲੇਵੇ ਦੀ ਆ,
ਰੰਗ ਬਾਜ ਆ ਕਰਮ ਵਾਲੀ, ਫੈਸ਼ਨ ਫੂਸ਼ਨ ਚੰਗਾ ਬੈਠ ਦਾ।
ਫਾਰਮ ਵਾਲੀ ਵੱਛੀ ਆ ਸੰਧੂ ਸਾਹਿਬ। ਚਲੋ ਮਹਾਰਾਜ ਸੁੱਖ ਰੱਖੇ, ਜੇ ਕੋਈ ਫਾਰਮ 'ਚ ਵੀ ਲੈ ਜਾਊਗਾ ਵੀਰ ਤੇ ਤਾਂ ਵੀ ਯਾਦ ਹੀ ਕਰੂਗਾ, ਵੈੜ ਬਹੁਤ ਚੰਗੀ ਆ।
ਹੂੰ
ਪਹਿਲੇ ਸੂਏ ਦਾ ਰਿਕਾਰਡ ਤੇਈ ਚੌਵੀ ਕਿਲੋ ਦਾ ਰਿਹਾ ਸੀ, ਪੱਚੀ ਦਾ।
ਚਵਾਈ ਚੂ ਵੀ ਬੰਬੇ ਪਾਸ ਫਿਰ।
ਮੈਂ ਨਾ ਪਰੇ ਗੱਲਾਂ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ, ਬਾਕੀ ਪਰੇ ਗੱਲਾਂ ਚਵਾਈਆਂ ਲਾਦਾ ਲੱਗੀਆਂ ਸੰਧੂ ਸਾਹਿਬ।
ਓਕੇ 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 ਲੈ ਵੀ। ਸੋ ਚਵਾਈਆਂ ਚਵਾਈਆਂ ਦੋਸਤੋ,
ਚਵਾਈ ਦਾ ਡੰਗਰ ਕੋਈ ਨਾ ਗਲਤ ਨਿਕਲੂਗਾ, ਨਾ ਆਪਣਾ ਥਾਣਾ ਦਾ ਹੀ ਗਲਤ ਨਿਕਲੂਗਾ, ਮਹਾਰਾਜ ਤੋਂ ਡਰ ਕੇ ਆਣੇ ਆ।
ਠੀਕ ਠੀਕ ਆ,
ਜੇ ਗਲਤ ਹੋਊਗਾ ਤਾਂ ਅਗਲੇ ਭੈਣ ਭਰਾ ਨੂੰ ਦੱਸਿਆ ਜਾਊਗਾ।
ਬਿਲਕੁਲ ਬਿਲਕੁਲ
ਇਹ ਨਹੀਂ ਗੱਲ ਸੰਧੂ ਸਾਹਿਬ ਪੰਜ ਰੁਪਈਆਂ ਦੇ ਅਗਲੇ ਤੋਂ ਲੈ ਕੇ ਤੇ ਲੜੀ ਦੇ ਦਿਓ।
ਸਹੀ ਆ। ਨਹੀਂ ਚਾਹੀਦਾ ਵੀ ਇਸੇ ਤਰ੍ਹਾਂ ਹੀ ਆ, ਠੀਕ ਆ ਜੀ।
ਹਾਂਜੀ
ਸੋ ਆਨਲਾਈਨ ਵੀ ਬੜੇ ਭੈਣ ਭਰਾ ਜੁੜੇ ਆ, ਇਤਬਾਰ ਨਾਲ ਇਤਬਾਰ ਨਾਲ ਚੀਜ਼ ਮੰਗਾ ਲੈਂਦੇ ਆ, ਤੇ ਇਤਬਾਰ ਤਾਂ ਹੀ ਬਣਦਾ ਦੋਸਤੋ ਜੇਕਰ ਪਸ਼ੂ ਸਾਫ ਸੁਥਰਾ ਭੇਜ ਕੇ।
ਬੜੇ ਜੁੜੇ ਬੜੇ ਜੁੜੇ ਡੱਕੀ ਡੱਕੀ
ਬਾਕੀ ਮੁੱਠੀ ਵਾਲਾ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਵਿਰਲਾਂ ਵੁਰਲਾਂ ਬਹੁਤੀਆਂ ਹੀ ਕਾਇਮ ਨੇ ਕਰਮ ਵਾਲੀ ਨੂੰ। ਸੋ ਸੂਈ ਸਵਾਈ ਆ, ਬਹੁਤੀ ਚੰਗੀ ਨਿਕਲੀ ਆ, ਵੀਰਾਂ ਦਾ ਵੀ ਚੋਣ ਚਾਣ ਦੀ ਇੱਕ ਨੰਬਰ ਆ।
ਬਹੁਤ ਸੁਥਰੀ ਹੈ ਜੀ। ਦੇ ਦਿਆ ਕਿਹੜਾ ਹੋਰ
ਹਾਂ ਦੇ ਦੋ ਸੰਦੀਪ, ਬੋਲਾ ਕਿੰਨਾ ਦੱਸਿਆ ਜੀ?
ਬੋਲਾ ਇਹਦਾ ਪੰਦਰਾਂ ਸੋਲਾਂ ਕਿਲੋ ਹਾਜ਼ਰ ਹੈ ਜੀ, ਦੋ ਡੰਗ ਚਵਾਈ ਹੋ ਗਈ ਜੀ,
ਵੀ ਦੋ ਕੁ ਡੰਗ ਚੋਲੀ ਆਪਾਂ। ਓਕੇ ਰਿਪੋਰਟ ਪਤਾ। ਦੁੱਧ ਚਵਾ ਜਾਊਗੀ ਕਿ ਵੀਹ ਬਾਈ ਬਾਈ ਲੀਟਰ ਤੋਂ ਬਾਹਰ?
ਰਾਤੀ ਸੂਈ ਆ। ਕੱਢੂਗੀ ਸੰਧੂ ਸਾਹਿਬ ਪੱਚੀ ਕਿਲੋ ਦੁੱਧ ਦਊਗੀ ਬੈੜ, ਚੰਗੀ ਸਾਂਭੂਗਾ ਵੀਰ ਕੋਈ ਦੇ, ਕਿਉਂਕਿ ਲੇਵਾ ਬਹੁਤ ਨਿੱਗਰਿਆ, ਤੁਸੀਂ ਸਿਆਣੇ ਜੇ, ਇਹ ਉਹ ਟੁੱਟਵਾਂ ਲੇਵਾ ਨਹੀਂਗਾ।
ਅੱਛਾ ਠੀਕ ਹੈ ਠੀਕ ਹੈ, ਲਿਆਓ ਵੀਰੇ। ਹਾਂ ਬਹੁਤ ਸੋਹਣਾ। ਹਾਂ ਹਾਂ
ਨਿੱਗਰ ਲੇਵਾ ਬਿਲਕੁਲ,
ਠੀਕ ਹੈ ਵੀ। ਲਓ ਵੀ, ਬਿਲਕੁਲ ਪੱਥਰ ਵਰਗਾ ਲੇਵਾ, ਠੀਕ ਆ ਜੀ।
ਵੈੜ ਵੀ ਵੱਡੀ ਆ। ਹਾਂਜੀ, ਅਜੇ ਥੋੜੀ ਜਿਹੀ ਸੂਸਵਾ ਚ ਆਈ ਏ।
ਤੇ ਹਾਂ, ਸੋ ਵੱਡੀ ਇਹ ਵੈੜ ਭਰਾਵਾਂ ਨੂੰ ਦਿਖਾ ਰਹੇ ਆ, ਠੀਕ ਆ ਜੀ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਥੋੜਾ ਸੂਸਾ ਚ ਆ। ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਪਾ ਗਈ ਕਰਮਾਂ ਵਾਲੀ।
ਵੱਛੀ ਬਹੁਤ ਜ਼ਿਆਦਾ ਚੰਗੀ ਦਿੱਤੀ ਆ ਜੀ।
ਚਲੋ ਹਰੇਕ ਭਰਾ ਜਿਹਦੇ ਕੋਲ ਇਹੋ ਜਿਹੀ ਵੈੜ ਹੁੰਦੀ ਹੈ ਵੀ ਹਰੇਕ ਕਹਿੰਦਾ ਵੀ ਚੰਗਾ ਸੀਮਨ ਰਖਾਈਏ, ਤੇ ਬੱਚਾ ਕਈ ਵਾਰ ਸੈਕਸਡ ਸੀਮਨ ਵੀ ਰਖਾਏ ਹੁੰਦੇ ਤੇ ਬੱਚੇ ਕਈ ਵਾਰ ਫੀਮੇਲ ਆ ਜਾਂਦੀਆਂ ਚੰਗੀਆਂ ਬੱਚੀਆਂ।
ਸੰਧੂ ਸਾਹਿਬ ਆ ਵੇਖੋ, ਇਹਦੇ ਥਣ ਹੁਣ ਤਾਂ ਵਿਚਾਰੀ ਦੇ ਕਿਹੜੇ ਕਿਹੜੇ ਲੱਗੇ ਆ।
ਆਹ ਵੇਖੋ, ਵੇਖੋ ਥਣ ਲੱਗਾ ਹੈ, ਪੋਟਾ ਪੋਟਾ ਥਣ ਲੱਗਾ ਵੇਖੋ।
ਗੱਦੀ ਗੱਦੀ ਹੁਣ ਤੇ ਵੇਖੋ ਕਿੱਡੀ ਆ।
ਹਾਂ ਹਾਂ, ਸ਼ੈਤਾਨੀਆਂ ਵਾਲੀ ਹੈਗੇ।
ਹਾਂਜੀ ਹਾਂਜੀ।
ਤੇ ਸੰਦੀਪ ਕੀ ਮੁੱਲ ਵਾਲੀ ਆ, ਡਿਮਾਂਡ ਕੀ ਰਹੂਗੀ?
ਮੁੱਲ ਸੰਧੂ ਸਾਹਿਬ ਐਡੀ ਵੈੜ ਦਾ ਭਾਵੇਂ ਇੱਕ ਦਸ ਕਰੀਏ ਪੰਦਰਾਂ ਕਰੀਏ, ਚਲੋ ਸੂਸਵਾ ਜਾ ਕੇ ਲੱਕਾ ਲਾਇਆ ਵਾ, ਆਪਣਾ ਬੰਦਾ ਵੀ ਹੈਗਾ, ਆਪਾਂ ਮੰਗ ਵੀ ਸਕਦੇ ਆ, ਇਹ ਨਹੀਂ ਵੀ ਨਿੱਕੀ ਜੀ ਆ ਕੋਈ।
ਆਹ ਆਹ ਹਾਂ,
ਸੰਧੂ ਸਾਹਿਬ ਮੁੱਲ ਕਰਦੇ ਆ ਇੱਕ ਦਸ, ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ ਕਸਰਾਂ ਹੀ ਕੱਢ ਕੇ ਕਰਨਾ ਮਾ ਮਾਨਤਾ ਨਾ।
ਹਾਂਜੀ, ਪੰਜ ਦਾ ਦਈਏ, ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ, ਪਚਾਨਵੇਂ ਦੀ ਵਿੱਚ ਹੋਰ ਛੱਡ ਦੇ,
ਹਾਂਜੀ, ਪੰਜ ਹੀ ਡਾ ਦੋ ਹੋਰ ਨੱਬੇ ਦੀ ਦੇ ਦਿਓ, ਨੱਬੇ ਪੂਰੇ ਦੀ ਦੇ ਦਿਓ, ਪੂਰੇ ਨੱਬੇ ਦੀ ਦੇਵਾਂਗੇ।
ਨੱਬੇ ਦੀ ਜਾਣ ਦੇ। ਲਓ ਵੀ ਨੱਬੇ ਪੂਰਿਆਂ ਦੇ ਵਿੱਚ ਜਾਊਗੀ, ਠੀਕ ਆ ਜੀ।
ਦੋ ਡੰਗ ਚੋਲੇ ਚਾਹੇ ਕੋਈ ਧਾਰ ਨਾ ਮਾਰੇ, ਇਸ ਤਰ੍ਹਾਂ ਆਨਲਾਈਨ ਘੱਲ ਦਾਂਗੇ।
ਠੀਕ ਹੈ ਭਰਾ।
ਉਧਰ ਵੀ ਸੰਧੂ ਸਾਹਿਬ ਗੱਭਣ ਵੈੜ ਸੀ ਜਿਹੜੀ ਕਿਸੇ ਵੀਰ ਨੇ ਗੱਭਣ ਹੀ ਲੈ ਲਈ ਆਨਲਾਈਨ ਹੀ, ਤੇ ਚਲੋ ਮੁੜ ਕੇ ਸੂਪੀ ਸੂਈ ਘੱਲੀ ਤੇ ਵੀਰ ਯਾਦ ਕਰਨ ਦਿਆ ਜਿਹੜੇ ਵੀਰ ਨੂੰ ਦਿੱਤੀ ਆਪਾਂ ਪਹਿਲੇ ਨੰਬਰ ਤੇ ਜਿਹਦੀ ਵੀਡੀਓ ਪਾਈ।
ਆਹ ਹਾਂ, ਠੀਕ ਹੈ ਭਰਾ। ਲਓ ਵੀ ਨੱਬੇ ਹਜ਼ਾਰ ਦੀ ਫਾਈਨਲ ਮਿਲ ਜੂਗੀ।
ਹਾਂਜੀ,
ਅੱਗੇ ਨੈਕਸਟ ਵਿਖਾਉਣੇ ਆ ਕਿ ਜਰਸੀ ਵਿਖਾਉਣੇ ਪੰਜਾਬ ਵਾਲੀ ਵੱਡੀ।
ਪੰਜਾਬ ਵਾਲੀ ਵੱਡੀ ਜਰਸੀ ਆ ਗਈ ਸੰਧੂ ਸਾਹਿਬ।
ਹਾਂ
ਥਣ ਇਹਨੂੰ ਵੀ ਲੱਗਾ ਜੇ ਹੱਥੀ ਚਵਾਈ ਵਾਲਾ, ਇੱਕ ਬੰਨੇ ਭਾਲਾ ਹੀ ਜੇ ਮਾੜੀ ਜੀ, ਜਿਹੜਾ ਵੀਰ ਵੀ ਮੰਨ ਲਓ ਲੈ ਜਾਊਗਾ ਨਾ, ਆਹ ਵੇਖੋ ਇਹ ਬੰਨੇ ਨਾ ਮਾੜੀ ਜੀ ਭਾਲਾ ਹੀ ਆਵੇ, ਪਰਲੇ ਬੰਨੇ ਵੇਖੋ ਭਾਲਾ ਹੀ।
ਆਹ ਹਾਂ ਵਿਖਾਈਏ। ਹਾਂ, ਇਧਰਲੇ ਪਾਸੇ ਬਹਿਣੀ ਪਾਈ ਭਲੂਣ ਹੈਗੀ ਆ।
ਹਾਂਜੀ, ਬਾਕੀ ਥਣ ਹੱਥੀ ਚਵਾਈ ਵਾਲਾ ਅਜੇ ਬਿਲਕੁਲ ਗੂੰਦ ਹੀ ਆਉਂਦੇ, ਮੇਰੇ ਹਿਸਾਬ ਨਾਲ ਦਸ ਦਿਨ ਲੈ ਜੂ ਵੱਛੀ।
ਹਾਂ ਠੀਕ ਆ। ਸੂਆ ਕਿਵੇਂ ਆ?
ਦੂਜਾ ਪਿਓਰ
ਲਓ ਜੀ, ਸੋ ਦੂਜਾ ਸੂਆ, ਠੀਕ ਆ ਜੀ, ਦਸ ਦਿਨ,
ਪਹਿਲੇ ਸੂਏ ਦਾ ਸੰਧੂ ਸਾਹਿਬ ਅਠਾਰਾਂ ਕਿਲੋ ਦਾ ਰਿਕਾਰਡ ਦੱਸਿਆ ਜਿਹੜੇ ਵੀਰਾਂ ਦੇ ਲਈ ਆ।
ਠੀਕ ਆ ਵੀ ਅੱਠ ਦਸ ਦਿਨ ਮੰਨੋ, ਠੀਕ ਆ ਜੀ, ਅੱਠ ਦਸ ਦਿਨ ਆਰਾਮ ਨਾਲ ਲੈ ਲੈ ਜੂਗੀ ਅਜੇ।
ਹਾਂਜੀ
ਤਾਂ ਪਲੀ ਪਲੀਤੀ ਆ, ਫੁੱਲ ਵਜਨ ਲੋਡ ਵਾਲੀ।
ਹਾਂਜੀ,
ਵਜਨ ਲੋਡ ਮੇਰੇ ਭਰਾ ਵੇਖੋ, ਦੋ ਵਹਿੜਾਂ ਗਾਵਾਂ ਨੂੰ ਵਿੱਚ ਪਾਉਂਦੀ ਆ ਤੇ ਢੋਲ ਹੀ ਆ ਕਰਮਾਂ ਵਾਲੀ।
ਰਾਜੀ ਬੜੀ ਸੰਧੂ ਸਾਹਿਬ, ਫੇਰ ਵੱਡੀ ਵਹਿੜ ਆ, ਪੰਜਾਬ ਵਾਲੀ ਜਰਸੀ ਆ,
ਕੋਈ ਛੋਟੀ ਨਿੱਕੀ ਮੰਨ ਕੇ ਨਾ ਮੇਰਾ ਵੀਰ ਸੌਦਾ ਕਰਿਓ, ਠੀਕ ਆ ਜੀ, ਕਿਉਂਕਿ ਆਈਡੀਆ ਇੱਕ ਦੇ ਦਿੰਦੇ ਆ ਤੁਹਾਨੂੰ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਪਲੀ ਸਭੀ ਚੰਗੀ ਆ, ਆ ਹੱਥ ਹੁੱਥ ਚੰਗਾ ਰੀਝ ਨਾਲ ਫੇਰਿਆ ਕਿਸੇ ਭਰਾ ਨੇ ਤੇ ਫੇਰ ਵੇਖੋ
ਵੱਡੀ ਵਹਿੜ ਆ ਜੀ। ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ, ਮਹਾਰਾਜ ਸੁੱਖ ਰੱਖੇ। ਇਹ ਵੀ ਮੇਰੇ ਹਿਸਾਬ ਨਾਲ ਤੇ ਵੀਹ ਤੋਂ ਬਾਹਰ ਚੱਲਣਾ ਚਾਹੀਦਾ, ਵੀਹ ਕਿਲੋ ਦੁੱਧ ਤੇ ਆਰਾਮ ਨਾਲ ਪਾ ਦੂਗਾ।
ਆ ਚਵਾਉਣਾ ਚਾਹੀਦਾ ਬੈੜ ਨੂੰ ਹਨਾ, ਜਿੱਡਾ ਵਜੂਦ ਆ ਜਿੱਡਾ ਵਜਨ ਆ।
ਹਾਂਜੀ, ਵਹਿੜ ਵੱਡੀ ਆ। ਫਿਰ ਥਣ ਥੂਣ ਬੜਾ ਹੱਥੀ ਚਵਾਈ ਵਾਲਾ ਲੱਗਾ,
ਹਾਂ ਠੀਕ ਹੈ, ਲੈ ਵੀ ਹਾਂ ਮਾਰੋ ਨਿਗਾ, ਠੀਕ ਆ ਜੀ।
ਛੁਹਾਰਾ ਥਣ ਲੱਗਾ ਮੋਟਾ ਸੰਧੂ ਸਾਹਿਬ, ਚਮਕ ਚਮਕ ਬੜੀ ਵਹਿੜ ਦੀ
ਸੋ ਲਾਲ ਰੰਗ ਦੇ ਵਿੱਚ ਆ, ਬਾਕੀ ਚੱਡਾ ਥੱਲਿਓ ਚੰਗਾ ਖੋਲਦੀ ਖੋਲਦੀ ਜਾ ਰਹੀ ਆ।
ਚੰਗਾ। ਸੰਧੂ ਸਾਹਿਬ ਇੱਕ ਹੋਰ ਗੱਲ, ਜੇ ਇਹਨੇ ਬੰਨਾ ਵੀ ਨਿੱਗਰ, ਚੱਡਾ ਵੀ ਨਿੱਗਰ ਰਹੂਗਾ, ਦੁੱਧ ਵੀ ਚੰਗਾ ਚਵਾਊਗੀ।
ਹੂੰ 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 ਹੂੰ
ਅਮਰੀਕਾ ਬੱਚਾ ਲਾ ਇਹਨੂੰ ਗਾਣੂ ਲਾ ਹੀ ਦੇ,
ਲਓ ਵੀ ਵੇਖੋ ਵਜਨ ਵਜੂਦ ਚੈੱਕ ਕਰੋ ਕਰਮਾਂ ਵਾਲੀ ਦਾ, ਬਹੁਤ ਜ਼ਿਆਦਾ ਵਜਨ ਲੋਡ ਆ। ਤੇ ਦੁੱਧ ਕਰਮਾਂ ਵਾਲੀ ਚਵਾਉਣਾ ਵੀ ਚਾਹੀਦਾ ਵੀਹ ਵੀਹ ਲੀਟਰ, ਅੰਗ ਕੇ ਮੇਰਾ ਭਰਾ ਸੌਦਾ ਕਰ ਲਿਓ, ਵੀਹ ਵੀਹ ਲੀਟਰ ਚਵਾਉਣਾ ਵੀ ਚਾਹੀਦਾ ਵੈੜ ਨੂੰ।
ਵੀਹ ਲੀਟਰ ਚਵਾਊਗੀ ਸੰਧੂ ਸਾਹਿਬ, ਮਹਾਰਾਜ ਸੁੱਖ ਰੱਖੇ। ਆਪਣਾ ਮਾਲ ਚੰਗੇ ਏਰੀਆ ਦਾ ਹੁੰਦਾ।
ਹਾਂ ਠੀਕ ਆ, ਤੇ ਇਹ ਸੰਦੀਪ ਦੂਜਾ ਸੂਆ ਵਹਿੜਾ ਜਰਸੀ, ਕੀ ਮੁੱਲ ਪੜਤਾ ਇਹਦਾ?
ਸੰਧੂ ਸਾਹਿਬ ਮੰਗਣ ਨੂੰ ਇਹਦਾ ਭਾਵੇਂ ਆਪਾਂ ਇੱਕ ਦਸ ਮੰਗ ਲਈਏ, ਕਿਉਂਕਿ ਇਹ ਜਰਸੀ ਮਿਲਦੀ ਬੜੀ ਘੱਟ ਆ।
ਆ
ਮੰਗਣ ਨੂੰ ਇੱਕ ਪੰਜ ਮੰਗ ਲਈਏ, ਉਹ ਨਹੀਂ ਮੰਗਣਾ।
ਆ ਆ ਪਚਾਸੀ ਦੀ,
ਪਚਾਨਵੇਂ ਮੁੱਲ ਆ, ਪਚਾਸੀ ਦੀ ਦੇ ਦਈਏ ਜੀ,
ਸਾਰੇ ਰੱਸੇ ਪਾੜੇ ਵੱਢ ਕੇ ਬਿਆਸੀ ਦੀ।
ਬਿਆਸੀ ਦੀ ਦੇ ਦਿਓ, ਪੂਰੇ ਬਿਆਸੀ ਦੀ ਦੇ ਦਿਓ।
ਲਓ ਵੀ ਬਿਆਸੀ ਹਜ਼ਾਰ ਦੀ। ਆਹ ਦੇਖੋ, ਬਾਕੀ ਨਾੜ ਨੂੜ ਵੇਖੋ ਦੋ ਪਾਸੇ ਕਿੱਡੀ ਮੋਟੀ।
ਜੈ ਸੁਣੋ ਜੀ, ਮਿਲਕ ਵੇਨ ਬੜੀ ਮੋਟੀ ਲੱਗੀ, ਦੁੱਧ ਵੀਹ ਬਾਈ ਵੀਹ ਬਾਈ ਕਿਲੋ ਆ, ਖੇਡੂਗੀ ਕਰਮ ਵਾਲੀ ਉੱਥੇ।
ਹਾਂ, ਲਓ ਵੀ ਬਿਆਸੀ ਹਜ਼ਾਰ ਦੀ, ਬਿਆਸੀ ਹਜ਼ਾਰ ਦੀ ਇਹ ਜਾਂਦੀ ਰਹੂਗੀ ਅੱਜ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੋਂ।
ਐ ਬੰਨੇ ਭਾਲਾ ਹੀ ਉਤਰਾ ਹੀ ਪਤਾ ਲੱਗਦਾ ਜੀ। ਥਣ ਵੀ ਹੱਥੀ ਚਵਾਈ ਲਾ ਲੱਗਾ, ਬਹੁਤ ਚੰਗੀ ਵੈੜ ਆ।
ਕਰੋ ਜਰਸੀ ਦਾ ਨਗੀਨਾ ਹੈ।
ਹਾਂਜੀ,
ਅੱਗੇ ਇੱਕ ਤੀਜੇ ਨੰਬਰ ਤੇ ਵਿਖਾਉਣੇ ਆ ਬਿਲਕੁਲ ਮੱਛੀ ਮੋਟਰ।
ਇਹ ਵੀ ਮੱਛੀ ਮੋਟਰੀ ਆ ਸੰਧੂ ਸਾਹਿਬ, ਤੇ ਪਿਓਰ ਜਰਸੀ ਵੇਖੋ, ਨਿੱਕਾ ਨਿੱਕਾ ਕੰਨ ਤੇ ਨਿੱਕਾ ਜਿਹਾ ਫੇਸ,
ਹਾਂ ਹਾਂ, ਇਹ ਸੋਹਣੀ ਆ। ਰੰਗ ਡਿਜ਼ਾਈਨ ਕਰੋ ਚੈੱਕ ਕਰਮ ਵਾਲੀ ਦਾ, ਰੈੱਡ ਕਲਰ ਦੇ ਵਿੱਚ ਆ, ਜਿਵੇਂ ਦੇਸੀ ਗੁੜ ਹੁੰਦਾ, ਠੀਕ ਆ ਜੀ। ਤੇ ਹਾਈਟ ਜਿੱਦਾਂ ਕਿ ਆਪਾਂ ਨਾਰਮਲ ਜਰਸੀਆਂ ਵੇਖਦੇ ਆ, ਵਜਨ ਲੋਡ ਵਾਲੀ ਜਰਸੀ ਆ, ਕੋਈ ਲੱਸੀ ਫਿੱਕੀ ਨਹੀਂ ਮੰਨ ਕੇ ਮੇਰਾ ਭਰਾ ਸੌਦਾ ਕਰੇ।
ਚਮਾ ਥਣਾ ਪਿਆ ਨਿੱਗਰ ਆ ਸੰਧੂ ਸਾਹਿਬ ਜਿੰਨੀ ਹੈਗੀ, ਤੇ ਬਾਕੀ ਥੱਲੇ ਚੰਗੀ ਬਣੂਗਾ ਜੇ ਮਖਿਆਲ ਹੀ ਆਉਂਦੇ ਆ ਚਵਾਂ ਥਣਾਂ ਚੋਂ।
ਹਾਂ, ਥਾਣ ਵੇਖੋ ਮੇਰੇ ਭਰਾ, ਅਰਲੀਆਂ ਵਰਗੇ ਥਾਣਾ, ਇੱਕੋ ਜਿਹਾ ਥਾਣ ਦਾ ਸਾਈਜ਼, ਬਾਕੀ ਝੋਲਾ ਝਾਲਾ ਥੱਲੇ ਬਹੁਤ ਸੋਹਣਾ, ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ।
ਹਾਂਜੀ, ਸ਼ਾਇਦ ਪੂਰਾ
ਬਾਕੀ ਸੂਆ ਦੂਜਾ ਹੀ ਆ ਸੰਦੀਪ, ਸੂਆ ਦੂਜਾ ਹੀ ਹੈ।
ਪਿਓਰ ਦੂਜਾ ਸੰਧੂ ਸਾਹਿਬ। ਇਹ ਰਹੀ ਖੁੱਲੀ ਆ ਧਲਿਆਰੀ ਦੀ, ਔਲ ਜੀ ਕਰਦੀ ਥੋੜੀ ਜਿਹੀ।
ਹਾਂ, ਬਾਕੀ ਬੰਨ ਵਾਲੇ ਪਾਸਿਓਂ ਛੱਕਾ ਤੋੜੂ ਅਜੇ।
ਮੈਂ ਨਾ ਉਹਰੇ ਤੋੜ ਦੂੰ ਉਹਰੇ ਸੰਧੂ ਸਾਹਿਬ,
ਆਹ ਅੱਛੀ ਚੰਗੀ ਹੈ।
ਕਿਹੜਾ ਬੇੜਾ ਹੀ ਕੋਈ ਨਹੀਂ ਰਹੇ ਨਾ ਥੱਲਿਓਂ।
ਹਾਂ,
ਥਣ ਵੀ ਹੱਥੀ ਚਵਾਈ ਵਾਲਾ ਚੰਗਾ ਲੱਗਾ,
ਲੈ ਵੀ ਬਾਜ ਦਾ ਬੱਚਾ, ਬਹੁਤ ਪਿਆਰੀ ਵੱਛੀ ਹੈ, ਛੋਟਾ ਨਿੱਕਾ ਕੰਨ, ਬੋਦੀ ਤੇ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਸਫਾਈਆਂ ਬਰੀਕੀਆਂ ਬਰੂਕੀਆਂ ਬਹੁਤ ਨੇ।
ਪਲੀ ਬਹੁਤ ਆ।
ਆ ਇੱਥੇ ਖਿਲਾਰ ਮਾੜਾ ਸੰਦੀਪ ਇੱਕ ਮਿੰਟ, ਆ ਲਓ ਜੀ।
ਮੈਂ ਨਾ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ, ਪਲੀ ਜੁੜੀ ਬਹੁਤ ਆ ਵੱਛੀ।
ਹਾਂ ਠੀਕ ਹੈ ਭਰਾ।
ਲੈ ਜੀਏ
ਹਾਂ ਦੇਖੋ ਮੇਰੇ ਭਰਾ, ਹਜੇ ਸੰਦੀਪ ਸੁਣਦੀ ਨਹੀਂ ਪੰਜ ਛੇ ਦਿਨ ਨਾ।
ਅਜੇ ਪੰਜ ਛੇ ਦੇ ਲੈ ਜਾਵਾ, ਪਟਾਕੇ ਪਾ ਦੂਗੀ,
ਹਾਂ,
ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ ਇਹ ਵੀ।
ਨਹੀਂ ਨਹੀਂ ਕੋਈ ਸ਼ੱਕ ਹੀ ਨਹੀਂ ਕਿ।
ਹਾਂਜੀ,
ਸੋ ਤੋਹਫਾ ਸ਼ਾਇ ਵਿਖਾਉਣ ਡਿਆ ਭਰਾਵਾਂ ਨੂੰ, ਤੋਹਫਾ ਸ਼ਾਇ।
ਮੈਂ ਨਾ ਸੰਧੂ ਸਾਹਿਬ ਆਪਣੇ ਵੀਰ ਭਰਾ ਬੜੀ ਡਿਮਾਂਡ ਕਰਦੇ ਕਈ ਵੀਰ ਜਰਸੀਆਂ ਦੀ, ਮੈਂ ਕਿਹਾ ਚੱਲ ਜਰਸੀਆਂ ਲੈ ਜਾਂਦੇ ਐਰਕੀ।
ਆਹਾ ਟੂੰਬ ਨੀਰੀ। ਹਾਂ ਹਾਂ ਹਾਂ, ਨਹੀਂ ਚੰਗੀ ਆ ਵੈੜ, ਬੜੀਆਂ ਸਫਾਈਆਂ।
ਢਿੱਲ ਵੇਖੋ ਕਿੰਨੀ ਆ, ਬਾਕੀ ਝੋਲਾ ਬੜਾ ਕਰਮ ਵਾਲੀ ਦਾ। ਹਾਂਜੀ,
ਤੇ ਸੰਦੀਪ ਕਿੰਨੇ ਦੀ ਦੇ ਰਿਹਾ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਆਪਾਂ ਪਝੱਤਰ ਕਰ ਲਈਏ, ਬਹੱਤਰ ਦੀ ਦੇ ਦਈਏ।
ਆ ਬਹੱਤਰ ਦੀ।
ਹਾਂਜੀ,
ਲੈਸ ਲੂਸ ਕਰਕੇ ਦਈਏ ਮਾਲ,
ਪੂਰੇ ਸੱਤਰ ਦੀ ਦੇ ਦਈਏ,
ਹੋਰ ਖੁਸ਼ ਕਰ ਦਈਏ,
ਦੋ ਹੋਰ ਡਾ ਦੋ ਅਠਾਹਠ ਦੀ ਦੇ ਦਈਏ, ਅਠਾਹਠ ਦੀ ਜਾਨ ਦੀ।
ਅਠਾਹਠ ਦੀ ਜਾਣ ਦਈਏ। ਲਓ ਵੀ ਅਠਾਹਠ ਹਜ਼ਾਰ ਦੀ ਇਹ ਬੱਚੀ ਮਿਲਣੀ ਹੈ, ਅਠਾਹਠ ਹਜ਼ਾਰ ਦੀ। ਬਾਕੀ ਸਫਾਈਆਂ ਸਫਾਈਆਂ ਬਹੁਤ ਆ, ਕਿਸੇ ਪਾਸੇ ਨਹੀਂ ਖੁੰਝੀ ਗਈ।
ਕਮੀ ਪੇਸ਼ੀ ਕੋਈ ਨਹੀਂ, ਇਹ ਤੁਸੀਂ ਵੀ ਦੱਸ ਦਿਓ ਵੀ ਕੋਈ ਕਮੀ ਪੇਸ਼ੀ ਨਹੀਂ ਗੀ। ਜੇ ਕਿਤੇ ਵੱਛੀ ਦੇਗੀ ਇੱਕ ਦੀਆਂ ਦੋ ਹੋ ਜਾਣਗੀਆਂ, ਕਈ ਵੀਰ ਜਰਸੀ ਮੰਗਦੇ ਆ।
ਹੂੰ ਆ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਕਿ ਸਿਰਫ ਅਠਾਹਠ ਹਜ਼ਾਰ ਦੀ ਜਾਂਦੀ ਰਹਿਣੀ ਅੱਜ।
ਹਾਂਜੀ ਜੀ,
ਇੱਧਰ ਅੱਗੇ ਨੈਕਸਟ ਵਿਖਾਉਣੇ ਆ ਕਾਲੀ,
ਕਾਲੀ ਜਰਸੀ ਆ ਗਈ ਸੰਧੂ ਸਾਹਿਬ, ਕਰਮਾਂ ਵਾਲੀ।
ਕਾਲੀ ਕਰਮਾਂ ਵਾਲੀ। ਆਹ ਵੇਖੋ ਜੀ।
ਇਹ ਤੁਰੀ ਆਈ ਜੇ, ਪੱਠਿਆਂ 'ਚ ਮੂੰਹ ਨਹੀਂ ਕੱਢਣ ਦੀ ਵਿਚਾਰੀ, ਪਾਂਡੀ ਲਾਈ ਫਿਰਦੀ ਥੱਲੇ।
ਹਾਂ ਵੀ ਆਪਦੇ ਵਜਨ ਲੋੜ ਨਾਲੋਂ ਥੱਲੇ ਜ਼ਿਆਦਾ ਜੰਗ ਲੜਨ ਡਈ ਹੈ ਵੀ ਹੈ।
ਬਸ ਕਰ ਜਾ।
ਵੇਖੋ ਵੀ ਨਿਉ ਕੇ ਆ ਕੀ ਬਣਿਆ ਪਿਆ ਥੱਲੇ
ਮੈਂ ਨਾ ਸੰਧੂ ਸਾਹਿਬ ਟੋਕਰਾ ਹੀ ਲਾਈ ਫਿਰਦੀ ਏ।
ਹੈਂ।
ਇਹ ਨਸਲਾਂ ਹੁੰਦੀਆਂ, ਨਸਲ ਬੜੀ ਚੰਗੀ ਆ।
ਹੂੰ
ਐਵੇਂ ਤਾਂ ਨਹੀਂ ਸਿਆਣਿਆਂ ਕਿਹਾ ਜਰਸੀ ਲੈਣੀ ਆ।
ਆਹੋ। ਲੈ ਵੀ ਸੰਦੀਪ, ਸੂਆ ਤੀਜਾ ਕਿ ਦੂਜਾ?
ਸੰਧੂ ਸਾਹਿਬ ਅਗਲਿਆਂ ਦੂਜਾ ਆਖਿਆ, ਕੋਈ ਤੀਜਾ ਵੀ ਮੰਨ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਵੀ ਕੋਈ ਤੀਜਾ ਅੰਗਲੇ।
ਜਿਹੜੇ ਵੀਰ ਤੋਂ ਲਈ ਆਉਂਦਾ ਵੀ ਵੀਹ ਉੱਨੀ ਵੀਹ ਕਿਲੋ ਦੁੱਧ ਅਸੀਂ ਐ ਕੰਡੇ ਤੇ ਚੜਾ ਕੇ ਚੋਇਆ।
ਹੂੰ
ਬਾਕੀ ਅਗਲਾ ਸਮਝ ਵੇਖੇ ਆਪਦੀ, ਜਿੰਨਾ ਚੱਡਾ ਵਾ ਉਹਦੇ ਹਿਸਾਬ ਨਾਲ ਅਗਲੇ ਨੇ ਆਪੇ ਆਪਦਾ ਤਜਰਬਾ ਲਾ ਹੀ ਲੈਣਾ ਸੰਧੂ ਸਾਹਿਬ।
ਬਿਲਕੁਲ। ਵੇਖੋ ਮੇਰੇ ਭਰਾ, ਥਾਣ ਥੂਣ ਦਾ ਸਾਈਜ਼ ਕਰੋ ਚੈੱਕ, ਠੀਕ ਆ ਜੀ। ਸੋ ਤੀਜਾ ਸੂਆ ਮੰਨੋ ਤੁਸੀਂ, ਤੀਜਾ ਸੂਆ ਸੂਣ ਵਾਲੀ ਆ ਤੇ ਪਟਾਕੇ ਪਾ ਦੋ ਦੋ ਚੌਂ ਦਿਨਾਂ ਨੂੰ।
ਮੈਂ ਨਾ ਸੰਧੂ ਸਾਹਿਬ ਐ ਪਾ ਦੂਗੀ ਐਨ, ਹੋ ਸਕਦਾ ਰਾਤ ਹੀ ਸੂਪੇ ਕਰਮ ਵਾਲੀ, ਮਹਾਰਾਜ ਕਿਰਪਾ ਕਰੇ ਤੇ, ਕੋਈ ਪਤਾ ਨਹੀਂ ਇਹਦਾ ਕਰਮ ਵਾਲੀ ਦਾ।
ਹਾਂ ਹਾਂ ਹੂੰ ਬਿਲਕੁਲ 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 ਬਿਲਕੁਲ। ਬਾਕੀ ਥੱਲਿਓ ਬਣੀ ਆ, ਇਹ ਕਿਹੜਾ ਵੀ ਕਰਮ ਵਾਲੀ ਧੂਰੀ ਆ।
ਪਾਂਡੀ ਪਾਈ ਫਿਰਦੇ ਆ, ਲੇਵਾ ਲੂਆ ਰੀਹ ਨਾ ਵਿਖਾ ਦੋ ਇੱਕ ਵਾਰੀ।
ਹੂੰ
ਬਾਕੀ ਵਜਨ ਵੱਟੇ ਵਾਲੀ ਕੋਈ ਨਿੱਕੀ ਨਿੱਕੀ।
ਹਾਂ, ਆਹ ਵੇਖੋ ਮੇਰੇ ਭਰਾ, ਠੀਕ ਆ ਜੀ।
ਹਾਂਜੀ,
ਵਾਕਿਆ ਪੰਡ ਪਾਈ ਫਿਰਦੀ ਕਰਮ ਵਾਲੀ, ਆਈ ਅੱਜ ਹੀ ਹੈ ਨਾ।
ਠੰਡੀ ਉਤਰਾਂ ਵੀ ਅੱਜ ਹੀ ਅੱਜ ਠੰਡੀ ਧੀਰੀ ਆ।
ਲੈ ਵੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੇਵਾ ਵੇਖੋ ਸੰਧੂ ਸਾਹਿਬ, ਅੱਗੋਂ ਤੋਂ ਲੈ ਕੇ ਪਿੱਛੋਂ ਤੱਕ ਕਿੱਡਾ ਲੰਮਾ, ਠੰਡੀ ਉਤਰਾਂ ਵੀ।
ਹਾਂ, ਲਓ ਵੀ ਬਾਕੀ ਥਣ ਵੇਖੋ, ਠੀਕ ਆ ਜੀ।
ਆ ਵੇਖੋ,
ਮੁੱਠੀ ਮੁੱਠੀ ਥਣ ਆ ਤੇ ਸਪੇਸ ਵੰਡ ਚੰਗੀ ਆ।
ਅਜੇ ਆਉਣ ਵੀ ਸ਼ਾਇਦ ਹੀ ਆ ਮੇਰੇ ਖਿਆਲ ਨਹੀਂ, ਹੁਣ ਦੁੱਧ ਬਣ ਗਿਆ।
ਆ ਲੈ ਬੋਲਾ ਭੰਨ ਗਈ ਹੋਏ। ਚਲੋ ਤਿਆਰੀਆਂ ਤੇ ਹੀ ਏ।
ਜੀ ਜੀ
ਲੈ ਜੇ ਦੋ ਕੱਢ ਦੇ ਤਿੰਨ ਜੀਜੂ ਧਰ ਗਈ ਕੱਢ ਜੂਗੀ, ਨਹੀਂ ਤੇ ਸੂ ਵੀ ਪਵੇ ਤੇ ਬਣੀ ਚੰਗੀ ਹੈ ਥੱਲਿਓ।
ਹਾਂਜੀ ਹਾਂਜੀ ਸੰਧੂ ਸਾਹਿਬ ਚੱਡਾ ਮੈਂ ਨਾ ਪੱਟ ਲਾਇਆ ਪਿਆ।
ਲੈ ਵੀ ਸੰਦੀਪ, ਇਹਦਾ ਮੁੱਲ ਦੱਸ, ਬਾਅਦ ਚ ਆਪਾਂ ਧਾਰਾਂ ਮਾਰ ਦਿੰਦੇ ਆ ਦੂਜੀ ਵਾਰ ਦੀਆਂ।
ਸੰਧੂ ਸਾਹਿਬ ਜੈਸ ਨੂੰ ਜਿਹੜੀ ਆਪਾਂ ਦੇ ਹੀ ਦੇਣੀ ਨਾ, ਮੁੱਲ ਕਰਨ ਨੂੰ ਬਹੱਤਰ ਕਰ ਲਓ, ਅਠਾਹਠ ਦੀ ਦੇ ਦਈਏ ਵੀ।
ਯੈਸ ਨੋ। ਹਾਂ, ਅਠਾਹਠ ਦੀ
ਹਾਂਜੀ,
ਕਰਦੇ ਮਾਨਤਨ ਖੁੱਲਾ ਹੀ।
ਤਿੰਨ ਡਾ ਦਈਏ ਪੈਂਹਠ ਦੀ ਪੂਰੇ ਦੀ, ਪੈਂਹਠ ਦੀ ਪੂਰੇ ਦੀ ਦੇ ਦਈਏ।
ਪੈਂਹਠ ਦੀ, ਪੈਂਹਠ ਦੀ ਦੇ ਦੇ, ਹੋਰ ਮਾਰ ਦੇ ਛਾਲ ਇੱਕ, ਤਰੇਹਠ ਦੀ ਜਾਣ ਦੀਏ।
ਦੋ ਹੋਰ ਡਾ ਦੋ, ਤਰੇਹਠ ਦੀ ਦੇ ਦਈਏ, ਤਰੇਹਠ ਦੀ ਜਾਣ ਦੋ।
ਲਓ ਵੀ ਤਰੇਹਠ ਹਜ਼ਾਰ ਦੀ ਇਹ ਵੈੜ ਮਿਲ ਜੂ ਆਪਣੇ ਭਰਾਵਾਂ ਨੂੰ।
ਹੋਰ ਜੇ ਹੁਣ ਜੀ
ਬਾਕੀ ਕ੍ਰਾਸ ਬਰੀਡ ਹੈਗਾ, ਗਰਮੀ ਦੀ ਜਿੰਦ ਜਾਣਾ, ਠੀਕ ਆ ਜੀ। ਇੱਧਰ ਇੱਕ ਪਹਿਲੇ ਨੰਬਰ ਤੇ ਆਪਾਂ ਵੈੜ ਤੁਹਾਨੂੰ ਦਿਖਾਈ ਸੀ, ਪੰਦਰਾਂ ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਹੈ ਤੇ ਕੱਲ ਦੀ ਸੂਈ ਹੈ ਜਿਹਦੇ ਮਗਰ ਵੱਛੀ ਆ। ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ, ਭੂਰ ਛਿੱਟਾ ਚੈੱਕ ਕਰਾਵਾਂਗੇ।
ਮੈਂ ਨਾ ਬਹੁਤੀ ਬਹੁਤੀ ਪੋਲੀ ਸੰਧੂ ਸਾਹਿਬ, ਰੂਹੀ ਆ ਦੇ ਕਰਮਾਂ ਵਾਲੀ।
ਆ ਲਾ
ਇਧਰ ਦੇਖੋ
ਲਓ ਵੀ ਅਗਲੇ ਥਣ ਦੀ ਚੋਣ ਕਰੋ ਚੈੱਕ।
ਨਿੱਗਰ ਚਵਾਈ ਦੀ ਆ, ਫਿਰ ਇਹ ਨਹੀਂ ਗੱਲ ਹੈਗੀ ਕੋਈ ਨਿੱਗਰ ਲੇਵੇ ਦੀ ਆ, ਪੋਲੀ ਰੂੰ ਵਰਗੀ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਹ ਓਕੇ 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 ਓਕੇ। ਚਵਾਈ ਸੰਦੀਪ ਸਿੰਘ ਬੱਲਾ ਬੱਲਾ ਹੈ।
ਮੈਂ ਨਾ ਸੰਧੂ ਸਾਹਿਬ ਬੱਲੇ ਬੱਲੇ ਹੋ ਗਈ।
ਹਾਂ ਹਾਂ,
ਚਵਾਈ ਦਾ ਡੰਗਰ ਨਹੀਂ ਮਾੜਾ ਲੈਣਾ, ਮੰਗਾ ਪਾਉਣ ਦੀ ਲੋੜ ਨਹੀਂ।
ਨਹੀਂ ਗੱਲ ਹੀ ਕੋਈ ਨਹੀਂ, ਬੜੀ ਚਵਾਈ ਲੱਗੀ ਕਰਮਾਂ ਵਾਲੀ ਨੂੰ। ਚਲੋ ਕੋਈ ਭਰਾ ਮੌਜਾਂ ਕਰੇ ਲੈ ਕੇ ਜਾਵੇ ਜਿਹੜਾ।
ਹਾਂਜੀ,
ਸੋ ਬਹੁਤ ਹੀ ਚੰਗੀ ਖਰੀ ਚੋਣ ਆ ਕਰਮਾਂ ਵਾਲੀ, ਠੀਕ ਆ ਜੀ।
ਬਹੁਤ ਜ਼ਿਆਦਾ ਖਰੀ ਚੋਣ ਆ, ਦੁੱਧ ਵੀ ਪੰਜੀ ਛੱਬੀ ਕਿਲੋ ਪਾਊਗੀ ਮਹਾਰਾਜ ਸੁੱਖ ਰੱਖੇ।
ਹਾਂ, ਚਵਾਜੂ ਚਵਾਜੂ ਕਿਉਂਕਿ ਰੂਹ ਖੁਸ਼ ਕਰੂਗੀ ਕਿ ਹਾਂ ਲੱਗੇ ਪੈਸਿਆਂ ਦਾ ਮੁੱਲ ਮੋੜੂ ਕਰਮਾਂ ਵਾਲੀ।
ਚਲੋ ਰੂਹ ਖੁਸ਼ ਕਰੂਗੀ ਅਗਲੇ ਵੀਰ ਦਾ, ਭਾਵੇਂ ਕੋਈ ਇਤਨਾ ਮੰਗਾ ਲੇ। ਹਾਂ ਸੰਧੂ ਸਾਹਿਬ ਮੋੜੂਗੀ ਮੋੜੂਗੀ, ਬਾਕੀ ਖਿੜਦੀ ਜਾਣਾ ਨੇ ਤਿਉਂ ਤੋਂ ਹੀ ਖਿੜਦੀ ਜਾਣਾ ਕਰਮਾਂ ਵਾਲੀ ਨੇ।
ਹਾਂ,
ਵੇਖੋ ਪਸਮਾ ਪਿਆ, ਹੋਰ ਖਿੜ ਗਈ ਆ।
ਲਓ ਵੀ ਬਹੁਤ ਬਹੁਤ ਵਧੀਆ। ਬਾਕੀ ਥਣ ਥੱਪਾ ਬਹੁਤ ਸੋਹਣਾ ਸੁੱਬਾ ਥਣ ਹੈ, ਮਾਰੋ ਮੇਰੇ ਭਰਾ ਟਰਾਈ, ਬਹੁਤ ਵਧੀਆ ਵੈੜ ਆ।
ਜੀ ਜੀ ਹਾਂਜੀ,
ਤੇ ਇੱਕ ਤੁਹਾਨੂੰ ਐਂਡ ਦੇ ਵਿੱਚ ਵਿਖਾਉਣੀ ਆ ਜਰਸੀ।
ਆਹ ਜਰਸੀ ਆ ਗਈ ਜੀ, ਇਹ ਵੀ ਠੰਡੀ ਧੀਰੀ ਆ।
ਹਾਂ,
ਵੇਖੋ
ਕਰੋ ਚੈੱਕ ਪਹਿਲਾਂ ਤੇ।
ਅਜੇ ਮਖਿਆਲ ਹੀ ਆਉਂਦੇ ਆ ਤੇ
ਹਾਂ ਆ ਵੇ।
ਬਿਲਕੁਲ ਸ਼ਾਇਦ ਆਉਂਦੇ ਆ।
ਹਾਂ ਹਾਂ ਹਾਂ, ਝੋਲਾ ਝਾਲਾ ਇਹਨੂੰ ਵੀ ਚੰਗਾ ਹੀ ਹੈ, ਢਿੱਲ ਢੁੱਲ ਬਹੁਤ ਆ।
ਆਹ ਵੇਖੋ ਅਗਲਾ ਥਣ,
ਹਾਂ
ਆਹ ਪਰਲਾ ਅਗਲਾ,
ਹਾਂ
ਆਹ ਮਗਰਲਾ ਬਹਿਣੀ ਵਾਲਾ,
ਹਾਂ
ਆਹ ਇੱਕ ਬਹਿਣੀ ਵਾਲਾ, ਇਹ ਚੋਂ ਸ਼ਾਇਦ ਆਉਂਦੇ ਆ।
ਹਾਂ ਹਾਂ। ਲੈ ਵੀ ਇਹਦਾ ਸੂਆ ਸੰਦੀਪ ਕਿਵੇਂ ਫਿਰ?
ਦੂਜਾ ਪਿਓਰ, ਹਾਂਜੀ
ਦੂਜਾ। ਲਓ ਵੀ ਦੂਜਾ ਸੂਆ ਤੇ ਜਰਸੀ ਦੇ ਵਿੱਚ ਦੋਸਤੋ ਵੀ ਵੈੜ ਭਰਾਵਾਂ ਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ ਜੀ।
ਪਿਓਰ ਜਰਸੀ ਆ, ਪੰਜਾਬ ਵਾਲੀ ਆ।
ਤੇ ਹਾਂ, ਕੱਦ ਕੁੱਦ ਕੋਈ ਛੋਟਾ ਨਿੱਕਾ ਨਾ ਮੰਨੇ, ਚਲੋ ਬਹੁਤ ਸੋਹਣੀ ਆ, ਸੋਹਣੀ ਹਾਈਟ ਕੱਦ ਦੇ ਵਿੱਚ ਆ। ਤੇ ਲੈ ਜੂ ਦਿਨ ਹਫਤਾ ਅੱਠ ਦਿਨ ਵੀ ਅਜੇ।
ਹਫਤਾ ਲੈ ਜਾਓ ਸੰਧੂ ਸਾਹਿਬ,
ਲਓ ਵੀ
ਹਫਤਾ ਆਰਾਮ ਨਾਲ ਲੈ ਜਾਓ, ਪਰ ਪੰਡਾ ਹੀ ਪਾ ਦੂ ਥੱਲਿਓਂ ਕਰਮਾਂ ਵਾਲੀ।
ਅਨੇ ਪਾਊਗੀ ਕਰਮ ਵਾਲੀ।
ਜੇ ਕੋਈ ਵੀਰ ਲੈ ਗਿਆ ਚਲੋ ਚੰਗਾ ਪਰਖ ਵਾਲਾ ਸਾਂਭ ਲਈ ਕਿਸੇ ਨੇ।
ਹਾਂ ਆ
ਚਲੋ ਆਪਾਂ ਤੇ ਇਹਨੂੰ ਤੇਲ ਘਿਓ ਦੇਣੋਂ ਰਹੇ, ਕਿਉਂਕਿ ਆਪਣੇ ਕੋਲ ਤਾਂ ਕਈ ਆਉਣੀਆਂ ਕਈ ਜਾਣੀਆਂ,
ਆ ਬਸ ਬਸ ਆਪਣੇ ਕੋਲ ਤਾਂ ਚਲੋ ਦਿੱਤੇ ਦਿੱਤਾ ਹੀ ਆਉਂਦੇ ਆ ਤੇਲ ਘਿਓ ਆ।
ਆਉਂਦੇ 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 ਮਗਰੋਂ ਹੀ। ਤੇ ਚਲੋ ਚੰਗੀ ਪਲੀ ਜੁੜੀ ਚੰਗੀ ਆ, ਤੇ ਵੀਰ ਕੋਈ ਚੰਗੀ ਸਾਂਭ ਕਰ ਲੂਗਾ ਤੇ ਚੰਗਾ ਦੁੱਧ ਜੋੜੂਗਾ।
ਚਲੋ ਬਿਲਕੁਲ ਜੀ ਬਿਲਕੁਲ ਬਿਲਕੁਲ। ਬਾਕੀ ਪਸ਼ੂ ਚਲੋ ਅੱਗੋਂ ਭਾਵੇਂ ਮੁੱਲ ਨਾਲ ਹੀ ਆਉਂਦਾ ਵੀਰ ਕੁਛ ਵੀ ਹੈ।
ਹਾਂਜੀ, ਬਾਕੀ ਕੋਈ ਵੀ ਚੀਜ਼ ਸੰਧੂ ਸਾਹਿਬ ਤੁਹਾਨੂੰ ਪਤਾ ਮੁੱਲ ਨਾਲ ਹੀ ਆਉਂਦੀ ਆ।
ਹਾਂ
ਹੁਣ ਆਪਾਂ ਦੂਜੇ ਤੀਜੇ ਦਿਨ ਵੀਡੀਓ ਪਾਉਂਦਾ ਆ, ਤੇ ਜੇ ਮੁੱਲ ਨਾਲ ਮਾਲ ਲਾਈਏ, ਮੁੱਲ ਦੇ ਮਾਲ ਮਿਲਦਾ ਉਸ ਤਰ੍ਹਾਂ ਮਿਲਦਾ ਨਹੀਂ।
ਆ ਨਹੀਂ ਮਿਲਦਾਗਾ ਹੈ।
ਗੱਲ ਤੇ ਆ ਵਾ।
ਬਸ ਬਸ। ਲਓ ਵੀ ਬਾਹਰ ਮੇਰੇ ਭਰਾ ਚੈੱਕ ਕਰ ਲਓ, ਠੀਕ ਆ ਜੀ।
ਤੁਹਾਨੂੰ ਇੱਕ ਦਿਨ ਛੱਡ ਕੇ ਇੱਕ ਦਿਨ ਯਾਦ ਕਰਦਾ ਰਹਿਣਾ ਮੈਂ, ਤੇ
ਸੋ ਦੂਜਾ ਸੂਆ ਜਰਸੀ, ਅੱਠ ਦਿਨ ਹਜੇ ਨਰਮਾ ਕਰਮਾਂ ਵਾਲੀ।
ਇੱਕ ਦਿਨ ਛੱਡ ਕੇ ਸੰਧੂ ਸਾਹਿਬ ਇੱਕ ਦਿਨ ਯਾਦ ਕਰਦਾ ਤੁਹਾਨੂੰ ਮੈਂ। ਬਾਕੀ ਵੀਰ ਭਰਾ ਚਲੋ ਮਾਨਤਾਨ ਕਰਦੇ ਆਪਣਾ ਸਾਰੇ ਭੈਣ ਭਰਾ, ਸੁਥਰਾ ਮਾਲ ਲਵਾਂਗੇ ਤੇ ਸੁਥਰਾ ਹੀ ਮਾਲ ਦਵਾਂਗੇ।
ਆ ਆਹਾ ਠੀਕ ਆ ਜੀ। ਹਾਂ ਹਾਂ ਬਹੁਤ ਵਧੀਆ। ਆਰ ਉਰ ਚੰਗੇ ਬੈਠਦੇ, ਚਲੋ ਦੁੱਧ ਚੰਗਾ ਚਵਾ ਜੂਗੀ।
ਚੰਗੀ ਸੁਥਰੀ ਆ ਸੰਧੂ ਸਾਹਿਬ, ਫਿਰ ਢਿੱਲ ਢੋਲ ਚੰਗੀ ਆ, ਫਿਰ ਲੇਵਾ ਬੜਾ ਟਿਕਾਣੇ ਆ।
ਆਹੋ ਨਾ
ਵੇਖੋ ਆਹ ਸਾਰੇ ਲੜ ਲੂਟ ਕੱਢਣੇ ਕਰਮਾਂ ਵਾਲੀ ਨੇ, ਆ ਵੇਖੋ
ਹਾਂ ਨਹੀਂ ਨਹੀਂ ਲਾ ਦੂ ਮੇਲਾ ਕਰਮਾਂ ਵਾਲੀ ਕੇ।
ਲਾ ਦੂਗੀ ਲਾ ਦੂਗੀ।
ਲੈ ਵੀ ਸੰਦੀਪ, ਲਾ ਦੂਗੀ ਤਾਂ ਜੇ ਆਪਾਂ ਰੇਟ ਬਿਲਕੁਲ ਜਾਇਜ਼ ਕਰਕੇ ਦੇ ਦਈਏ।
ਜੈ ਜੀ ਮੁੱਲ ਪਝੱਤਰ ਸੱਤਰ ਦੀ, ਸੱਤਰ ਦੀ,
ਹਾਂ ਹੈ ਸੱਤਰ ਦੀ ਕਰ ਦਈਏ, ਲਾ ਲੱਗੀਏ ਲਾਗੇ ਥੋੜਾ ਜਿਹਾ।
ਦੋ ਹੋਰ ਡਾਈਏ ਅਠਾਹਠ ਦੀ
ਅਠਾਹਠ ਦੀ, ਅਠਾਹਠ ਦੀ ਦੇ ਦਈਏ।
ਜਾਣ ਦੀ
ਵੇਖ ਲਾ ਘਾਉ ਮਾਉ ਜਿਹਾ ਕਰਦਾ ਜੇ ਦਿਲ ਹੋਰ ਕਰ ਦਈਏ।
ਪੂਰੇ ਪੈਂਹਠ ਦੀ। ਸੰਧੂ ਸਾਹਿਬ ਤੁਸੀਂ ਮੈਨੂੰ ਆਖਣਾ ਤੇ ਮੈਂ ਵੀ ਤੁਹਾਨੂੰ ਆਖਣਾ, ਪੂਰੇ ਪੈਂਹਠ ਦੀ ਜੱਸ ਨੂੰ ਹੀ ਸੌ ਰੁਪਇਆ ਛੋੜ ਹੋਣੀ ਜੇ ਉੱਥੋਂ,
ਲਓ ਜੀ ਪੈਂਹਠ ਹਜ਼ਾਰ ਦੀ, ਪੂਰੇ ਪੈਂਹਠ ਹਜ਼ਾਰ ਦੀ। ਲਓ ਜੀ ਪੂਰੇ ਪੈਂਹਠਾਂ ਦੀ ਜਾਂਦੀ ਰਹੂਗੀ ਵੈੜ, ਠੀਕ ਆ ਜੀ।
ਪੂਰੇ ਪੈਂਹਠ ਦੀ ਦਵਾਂਗੇ, ਸੌ ਰੁਪਇਆ ਛੋੜ ਕਰਾਂਗੇ ਜੇ ਕੋਈ ਵੀਰ ਸਾਂਭ ਤੇ ਵੱਛੀ ਪਝੱਤਰ ਹਜ਼ਾਰ ਦੀ ਆ
ਸੋ ਗੱਬਣ ਵੈੜ ਭਰਾਵਾਂ ਨੂੰ ਦਿਖਾਤੀ ਹੈ ਪੂਰੇ ਪੈਂਹਠ ਹਜ਼ਾਰ ਦੀ।
ਜੀ।
ਸੋ ਮਾਰੋ ਮੇਰੇ ਭਰਾ, ਠੀਕ ਆ ਜੀ, ਲੁੱਟੋ ਮੇਲਾ, ਮਾਰੋ ਸੌਦੇ। ਵੈੜ ਚੰਗੀ ਹੈ, ਬਾਕੀ ਥਣ ਥੁਣ ਬਹੁਤ ਜ਼ਿਆਦਾ ਸਾਫ ਸੁਥਰੇ ਆ ਕਰਮਾਂ ਵਾਲੀ ਤੇ।
ਜੀ
ਸੋ ਸਿਰਫ ਪੈਂਹਠ ਹਜ਼ਾਰ ਦੀ।
ਸਿਰਫ ਪੈਂਹਠ ਹਜ਼ਾਰ ਦੀ
ਇਹ ਅੱਜ ਨਾਗ ਤੁਹਾਨੂੰ ਮੋਟੇ ਤੌਰ ਤੇ ਦੋਸਤੋ ਵਿਖਾ ਦਿੱਤੇ ਆ, ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਜੀ।
ਸੋ ਧੜਾ ਧੜ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਮਾਲ ਤੁਰਿਆ ਆਉਂਦਾ ਤੇ ਤੁਰਿਆ ਜਾਂਦਾ
ਮੈਂ ਨਾ ਇਤਨਾ ਮਾਲ ਆਈ ਜਾਊਗਾ, ਇਤਨੇ ਸੰਧੂ ਸਾਹਿਬ ਜਾਈ ਜਾਊਗਾ। ਬਾਕੀ ਮਾਲ ਸੁਥਰਾ ਲਵਾਂਗੇ।
ਆ।
ਵੇਖੋ ਸਾਰੀਆਂ ਵਹਿੜਾਂ ਜਿੰਨੀਆਂ ਲਿਆਂਦੀਆਂ ਅੱਜ ਕੋਈ ਮਾੜੀ ਤੇ ਨਹੀਂ ਗਿਆ ਸੁਥਰਾ।
ਆ ਨਹੀਂ ਪਹਿਲਾਂ ਹੁੰਦੀ ਸੀ।
ਪਹਿਲਾਂ ਵੀ ਕਦੀ ਮਾੜਾ ਨਹੀਂ ਮਾਲ ਵੇਚਿਆ, ਪਹਿਲਾਂ ਵੀ ਸੋਨੇ ਵਰਗਾ ਮਾਲ ਵੇਚਿਆ।
ਆਹੋ ਮੈਂ ਕਿਹਾ ਵੀ ਇਹ ਅੱਜ ਕਹਿ ਦਿੱਤਾ ਨਾ ਵੀ ਅੱਜ।
ਨਹੀਂ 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 ਸੰਧੂ ਸਾਹਿਬ, ਸੋਨੇ ਵਰਗਾ ਮਾਲ ਲੈਣਾ, ਸੋਨੇ ਵਰਗਾ ਦੇਣਾ।
ਅੱਛਾ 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 ਆ ਚਲੋ
ਆਪਾਂ ਜੇ ਗਲਤ ਹੋਊਗੀ ਤਾਂ ਅਗਲੇ ਨੂੰ ਦੱਸਾਂਗੇ ਵੀਰ ਜੀ ਆਹ ਗੱਲ ਜੇ ਚਾਹ ਬਾਤ ਜੇ।
ਬਸ ਬਸ।
ਆਨਲਾਈਨ ਭੇਜੀਆਂ ਪੰਜ ਹਜ਼ਾਰ ਸਾਈ ਆਈ ਜਿਹੜੀ ਪਰਸੋਂ ਤੁਸੀਂ ਵੀਡੀਓ ਪਾਈ ਆ।
ਆਹ
ਹੁਣ ਵੀਰ ਨੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਗੱਡੀ ਹੱਥੀ ਘੱਲਤਾ, ਉਹਦਾ ਸੋਨਾ ਹੀ ਆ।
ਹਾਂ,
ਬਾਈ ਜਿਹੜੀ ਗੱਲ ਤੂੰ ਕਹੀ ਉਹੀ ਆ, ਬਾਕੀ ਦੁੱਧ ਤੇ ਅਗਲੇ ਦੇ ਪਾਏ ਦਾ ਹੋਣਾ ਜੀ।
ਦੁੱਧ ਪਾਏ ਦਾ।
ਅਗਲਾ ਜਿੰਨਾ ਮਰਜ਼ੀ ਚੋਲੇ, ਉਹ ਅਗਲੇ ਦੀ ਸਿਰਦਰਦੀ ਹੈ।
ਅਗਲੇ ਨੂੰ ਇਹ ਸ਼ਿਕਵਾ ਨਹੀਂ ਹੁੰਦਾ ਵੀ ਦੁੱਧ ਘਾਟਾ ਜਾਂ ਵੱਧ, ਅਗਲਾ ਹੁੰਦਾ ਵੀ ਸਾਨੂੰ ਚੋਣ ਨਾ ਕਿਤੇ ਮਾੜੀ ਘਲਾ ਦਿਆ ਜੇ।
ਹਾਂ, ਚੋਣ ਨਾ ਮਾੜੀ ਦੇ ਦੇ, ਕਰੜੀ ਨਾ ਦੇ ਦੋ ਕਿਸੇ ਨੂੰ, ਗੰਦੀ ਚੋਣ ਨਾ ਦੇ ਦੋ, ਭੂਰ ਛਿੱਟਾ ਨਾ ਮਾਰਦੀ ਹੋਵੇ, ਸਾਫ ਡੰਗਰ ਦਓ।
ਹਾਂ ਆ ਬਸ ਬਸ ਬਸ। ਆ ਕੋਈ ਐ ਹਾਂ ਹਾਂ
ਆਪਣੇ ਸਾਰੇ ਵਪਾਰੀ ਭਰਾਵਾਂ ਨੂੰ ਇਹੋ ਬੇਨਤੀ ਕਰਦੇ ਆ, ਆਪਣਾ ਦੂਣਾ ਵਪਾਰ ਚੱਲੇ ਜੇ ਆਪਾਂ ਸਾਫ ਸੁਥਰਾ ਮਾਲ ਦਈਏ ਤੇ।
ਉਹ ਐ ਐ ਵਾਲਾ ਪਸ਼ੂ ਨਾ ਦੋ, ਦੁੱਧ ਅਗਲਾ ਵਧਾ ਲੂਗਾ, ਦੁੱਧ ਵਧਾ ਲੂਗਾ, ਘਟਾ ਲੂਗਾ ਸੇਵਾ ਤੇ।
ਚਾਹੇ ਅਗਲੇ ਨੂੰ ਦੱਸੋ, ਚਾਹੇ ਅਗਲੇ ਨੂੰ ਦੱਸੋ ਸੰਧੂ ਸਾਹਿਬ, ਅਸੀਂ ਮੁੱਲ ਨਾਲ ਹੀ ਮਾਲ ਆਪਾਂ ਤੇ ਲੈਂਦੇ ਆਏ ਆ, ਮੁੱਲ ਨਾਲ ਲਈਦਾ, ਮੁੱਲ ਨਾਲ ਹੀ ਵੇਚੀ ਜਾ।
ਹਾਂ
ਦੋ ਰੁਪਈਏ ਮਹਿੰਗਾ ਲੈਣਾ, ਮਹਿੰਗਾ ਹੀ ਵੇਚਣਾ ਸੰਧੂ ਸਾਹਿਬ, ਲੈਣਾ ਸਾਫ ਸੁਥਰਾ।
ਬਸ ਜੀ ਬਸ, ਸਹੀ ਹੈ, ਲੈਣਾ ਸਾਫ ਸੁਥਰਾ।
ਜੀ
ਨਹੀਂ ਨਹੀਂ, ਚੰਗਾ ਸੁਥਰਾ ਹੀ ਕੰਮ ਕਰਦੇ ਰਹੇ ਜੇ ਤੇ ਚੰਗਾ ਹੀ ਕਰੀਏ।
ਜੀ ਜੀ ਜੀ
ਸਾਰੇ ਵੀਰਾਂ ਨੂੰ ਵੀ ਬੇਨਤੀਆਂ ਨੇ, ਚਲੋ ਲੰਮਾ ਚੱਲੇ ਕੰਮ ਸਾਰੇ ਭਰਾਵਾਂ ਦਾ।
ਜੀ
ਤੇ ਇਹ ਅੱਜ ਸੰਦੀਪ ਸਿੰਘ ਹੁਣਾਂ ਦੇ ਕੋਲ ਦੋਸਤੋ ਪੰਜ ਹੀ ਪਸ਼ੂ ਸੀਗੇ, ਪੰਜ ਹੀ ਵਹਿੜਾਂ ਦਿਖਾਤੀਆਂ ਨੇ।
ਜੀ।
ਬਾਕੀ ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ। ਆਨਲਾਈਨ ਵੀ ਕਿਸੇ ਭਰਾ ਨੇ ਚੀਜ਼ ਮੰਗਾਉਣੀ ਆ, ਆਪਦਾ ਘਰੇ ਬੈਠੇ ਬਿਠਾਏ ਸਮਾਨ ਮੰਗਾ ਲਓ।
ਮੈਂ ਨਾ ਸੰਧੂ ਸਾਹਿਬ ਗੱਲ ਹੀ ਕੋਈ ਨਹੀਂ ਗੀ। ਆਹ ਵਹਿੜਾ ਛੋਟੀ ਆ, ਛੋਟੀ ਵਹਿੜ ਕਿਤੇ ਵੇਖੋ ਕਿੱਡੀ ਆ।
ਨਹੀਂ ਨਹੀਂ, ਪੂਰੀ ਊਠ ਜਿੱਡੀ ਆ ਕਰਮਾਂ ਵਾਲੀ ਆ, ਬਹੁਤੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ ਜੀ।
ਤੇ ਸੰਦੀਪ ਇੱਕ ਨੰਬਰ ਬੋਲ ਆਪਣੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਜਿੱਥੇ WhatsApp ਚੱਲਦਾ। ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਭਰਾ ਜੀ, ਧੰਨਵਾਦ ਜੀ।